ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ official YouTube channel Learn Italian with European Punjabi। ਇਸ ਚੈਨਲ ਤੇ ਮੈਂ ਤੁਹਾਨੂੰ ਸਿਖਾਉਣੀ ਆ ਪੰਜਾਬੀ ਤੋਂ ਇਟਾਲੀਅਨ, ਉਹ ਵੀ ਤੁਹਾਡੀ ਆਪਣੀ ਮਾਤ ਭਾਸ਼ਾ ਪੰਜਾਬੀ ਦੇ ਵਿੱਚ। ਸੋ ਜੇ ਤੁਸੀਂ ਵੀ ਇਟਾਲੀਅਨ ਸਿੱਖਣ ਦਾ ਚਾਹੁੰਦੇ ਹੋ ਤਾਂ ਫਟਾਫਟ ਕਰ ਲਓ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਲਾਈਕ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕੁਛ ਕੁ ਵਰਬ ਆਪਾਂ ਗਲਤ ਬੋਲਦੇ, ਕੁਛ ਕੁ ਸੈਂਟੈਂਸ ਆਪਾਂ ਗਲਤ ਬੋਲਦੇ ਆ। ਮੈਂ ਤੁਹਾਨੂੰ ਥੋੜੀ ਜਿਹੀ ਐਗਜ਼ਾਮਪਲ ਦੇ ਦਵਾਂ ਤਾਂ ਕਿ ਤੁਹਾਨੂੰ ਪਤਾ ਲੱਗ ਜਾਵੇ ਕਿ ਅੱਜ ਦੀ ਵੀਡੀਓ ਕਿੰਨੀ ਇੰਪੋਰਟੈਂਟ ਹੋਣ ਵਾਲੀ ਆ। ਜਿੱਦਾਂ ਕਿ ਆਪਾਂ ਕਹਿਣਾ ਹੋਵੇ ਵੀ ਜਾਣਾ, ਕਈ ਲੋਕ ਉੱਥੇ ਲਾ ਲੈਂਦੇ andare, ਕਈ ਲੋਕ ਲਾ ਲੈਂਦੇ ਉੱਥੇ vado। ਕਈਆਂ ਨੂੰ ਇਹ ਨਹੀਂ ਪਤਾ ਲੱਗਦਾ ਜਦ ਆਪਾਂ ਖਾਣੇ ਦੀ ਗੱਲ ਕਰਨੀ mangiare ਲਾਉਣਾ, mangia ਲਾਉਣਾ, mangi ਲਾਉਣਾ ਆ, ਜਾਂ ਫਿਰ ਜਦੋਂ ਖੇਡਣ ਦੀ ਗੱਲ ਹੁੰਦੀ giocare ਲਾਉਣਾ ਆ, giocano ਲਾਉਣਾ ਜਾਂ ਫਿਰ gioca ਲਾਉਣਾ ਆ। ਤੇ ਇਹ ਕਨਫਿਊਜ਼ਨ ਆਪਾਂ ਦੂਰ ਕਰਾਂਗੇ ਵੀ ਤੁਸੀਂ ਕਿਹੜੇ ਗਲਤ ਸੈਂਟੈਂਸ ਬੋਲਦੇ ਆ ਤੇ ਉਹਦੀ ਕਰੈਕਟ ਉਹਦੀ ਸੈਂਟੈਂਸ ਕਿਹੜੀ ਆ, ਮੈਂ ਦੇ ਨਾਲ ਕੀ ਲੱਗਣਾ, ਜੇ ਆਪਾਂ ਕਿਸੇ ਹੋਰ ਦੀ ਗੱਲ ਕਰਦੇ ਉਹਦੇ ਨਾਲ ਕੀ ਲੱਗਣਾ, ਸਾਰੀਆਂ ਹੀ ਗੱਲਾਂ ਅੱਜ ਕਲੀਅਰ ਕਰਾਂਗੇ। ਸੋ ਵੀਡੀਓ ਨਾਲ ਬਣੇ ਰਹੋ ਤੇ ਮੈਨੂੰ ਸਾਰੇ ਸੋਸ਼ਲ ਮੀਡੀਆ ਤੇ ਫੋਲੋ ਕਰ ਲਓ, ਇੰਸਟਾਗ੍ਰਾਮ ਤੇ, ਟਿਕਟੋਕ ਤੇ, ਫੇਸਬੁੱਕ ਤੇ, ਤੇ ਸਾਡੇ ਦੂਸਰੇ ਚੈਨਲ European punjabi 365 ਨੂੰ ਜਰੂਰ ਸਬਸਕ੍ਰਾਈਬ ਕਰੋ ਜਾ ਕੇ। ਤੇ ਆਓ ਅੱਜ ਦੀ ਵੀਡੀਓ ਆਪਾਂ ਸ਼ੁਰੂ ਕਰਦੇ ਹਾਂ। ਹਾਂਜੀ, ਪਹਿਲਾ ਸੈਂਟੈਂਸ ਮੈਂ ਲਿਖਿਆ ਹੈਗਾ ਆ, ਪਹਿਲਾਂ ਧਿਆਨ ਨਾਲ ਦੇਖ ਲਓ। Io vado andare a scuola। ਆਹ ਥੱਲੇ ਲਾਈਨ ਹੈ ਨਾ, ਮੈਂ ਬਲੈਕ ਆਊਟਲਾਈਨ ਕੀਤੀ ਹੈ, ਫਿਲਿੰਗ ਇਨ ਦਾ ਬਲੈਂਕਸ ਆ। ਮੈਂ ਇਹਨਾਂ ਦੇ ਆਨਸਰ ਭਰੇ ਵੇ ਆ ਵਿੱਚ, ਠੀਕ ਆ? ਫਿਲ ਇਨ ਦਾ ਬਲੈਂਕਸ ਆ। ਹੁਣ ਆਪਾਂ ਇਹਨੂੰ vado ਨੂੰ ਕੱਟ ਕੇ, ਠੀਕ ਆ, io dash a scuola, io dash a scuola। ਹੁਣ io ਮਤਲਬ ਮੈਂ, ਮੈਂ ਆਪਣੀ ਗੱਲ ਕਰ ਰਹੀ ਹਾਂ ਭਾਈ, ਮੈਂ। Andare ਸਾਡੀ ਵਰਬ ਆ, ਮੇਨ ਵਰਬ andare। Andare ਹੁੰਦਾ ਆ ਜਾਣਾ, ਠੀਕ ਆ? Andare ਜਾਣਾ। A scuola, scuola ਹੁੰਦਾ ਆ school. Io andare a scuola, but ਆਪਾਂ ਇਹਨੂੰ ਗਲਤ ਸੈਂਟੈਂਸ ਨਹੀਂ ਬੋਲਦੇ, ਅਸੀਂ ਇਹਨੂੰ ਕੀ ਕਹਿੰਦੇ ਨੇ? Io andare a scuola। ਇਹ ਗਲਤ ਹੋ ਜਾਂਦਾ। ਜਿੱਥੇ ਆਪ ਦੀ ਗੱਲ ਹੋ ਗਈ ਆ, ਮੈਂ ਆਪ ਦੀ ਗੱਲ ਕਰਦੀ, ਉੱਥੇ andare ਸਿੱਧੀ ਚੱਕ ਕੇ ਵਰਬ ਨਹੀਂ ਲਾਉਣੀ ਹੈਗੀ, ਉੱਥੇ ਲਾਉਣਾ vado। Vado ਦਾ ਮਤਲਬ ਵੀ ਜਾਣਾ ਹੀ ਹੁੰਦਾ ਆ। Andare ਜਿਹੜੀ ਵਰਬ ਦੀ ਫਾਰਮ ਆ, ਇਹ io ਨਾਲ ਚੇਂਜ ਹੋ ਜਾਂਦੀ ਆ, tu ਨਾਲ ਚੇਂਜ ਹੋਣੀ, lui, lei, noi, voi, loro ਨਾਲ, ਸਾਰੇ ਨਾਲ ਹੀ ਚੇਂਜ ਹੋਣੀ ਇਹ, ਠੀਕ ਆ? Andare ਨਹੀਂ ਇੱਥੇ ਲਾਉਣਾ ਹੈਗਾ। ਜਿੱਦਾਂ ਮੈਂ ਆਪਣੀ ਗੱਲ ਕੀਤੀ, io vado। ਜੇ ਆਪਾਂ ਕਹਿਣਾ ਹੋਵੇ ਤੂੰ ਜਾਣਾ, ਤੂੰ ਜਾਣਾ, ਤੂੰ ਜਾਂਦਾ ਹੈ ਸਕੂਲੇ, ਆਪਾਂ ਨੂੰ ਕਿੱਦਾਂ ਕਹਿਣਾ? Tu vai, ਠੀਕ ਆ? ਜੇ ਆਪਾਂ ਕਹਿਣਾ ਹੋਵੇ io vado, tu vai, lui, lei, ਉੱਥੇ ਲਾਣਾ ਆਪਾਂ va, V A va, ਠੀਕ ਆ? ਸਮਝ ਆ ਗਈ ਇੱਥੇ ਤੱਕ ਤਾਂ ਨਾ? ਵੀ ਜਿਹੜੀ ਵਰਬ ਦੀ ਫਾਰਮ ਆ, ਇਹ ਸੇਮ ਨਹੀਂ ਚੱਕ ਕੇ ਲਾਉਣੀ ਹੈਗੀ, ਉਹ ਚੇਂਜ ਹੋਣੀ, ਕਨਵਰਟ ਹੋਣੀ। ਡਰਿਓ ਨਾ, ਅੱਗੇ ਅੱਗੇ ਤੁਹਾਨੂੰ ਸਾਰਾ ਪਤਾ ਲੱਗ ਜਾਣਾ, ਠੀਕ ਆ?
ਇਹ ਮਿਸਟੇਕ ਨਹੀਂ ਕਰਨੀ। ਜਿੱਥੇ ਆਪਾਂ ਜਾਣ ਦੀ ਗੱਲ ਕਰਨੀ ਹੈ ਵੀ ਮੈਂ ਸਕੂਲ ਚੱਲਾ ਜਾਂਦਾ ਹੈ, ਠੀਕ ਆ, ਉੱਥੇ ਕੀ ਕਹਿਣਾ? Io vado a scuola। ਜੇ ਆਪਾਂ ਕਹਿਣਾ ਹੋਵੇ ਮੈਂ ਕੰਮ ਤੇ ਚੱਲਾ, io vado a lavorare, ਠੀਕ ਆ, ਜਾਂ ਫਿਰ lavoro, ਠੀਕ ਆ, io vado a lavoro। ਹੁਣ ਅਗਲਾ ਸਾਡਾ ਹੈਗਾ ਆ tu mangi। ਮੈਂ ਨਾਲ ਦੋ ਅੱਗੇ ਹੋਰ ਲਿਖੀਆਂ ਵਰਬ ਦੀ ਫਾਰਮ, ਇਹ ਵਰਬ ਦੀ ਫਾਰਮ। ਅੱਛਾ, ਇੱਕ ਮੈਂ ਲਿਖੀ mangi, ਇੱਕ ਮੈਂ ਲਿਖਿਆ mangiare, ਇੱਕ ਮੈਂ ਲਿਖਿਆ mangia। La mela, ਤੂੰ ਮਤਲਬ ਮੈਂ ਤੇਰੀ ਗੱਲ ਕਰ ਰਹੀ ਹਾਂ, ਠੀਕ ਆ। ਤੂੰ mangiare ਤਾਂ ਸਾਰਿਆਂ ਨੂੰ ਪਤਾ, ਸਾਡੀ ਵਰਬ ਦੀ ਫਾਰਮ ਹੈ। Mangiare ਦਾ ਮਤਲਬ ਹੁੰਦਾ ਖਾਣਾ, ਠੀਕ ਆ। ਕੀ ਖਾਣਾ? La mela, ਵੀ ਤੂੰ ਮੇਲਾ ਖਾਣਾ ਹੈ, ਠੀਕ ਆ। ਹੁਣ ਤੂੰ ਲੋ ਆਪਾਂ ਅਸੀਂ ਕੀ ਕਰਦੇ ਆ, ਜਦੋਂ ਆਪਾਂ ਕਹਿਣਾ ਹੋਵੇ ਵੀ ਬਈ ਤੂੰ ਮੇਲਾ ਖਾਣਾ ਹੈ, ਠੀਕ ਆ, ਆਪਾਂ ਨੂੰ ਕੀ ਕਹਿਣਾ? ਆਪਾਂ ਗਲਤ ਕੀ ਪ੍ਰੋਨਾਂਸ ਕਰਦੇ? Tu mangiare la mela, ਇਹ ਗਲਤ ਹੋ ਜਾਣੀ ਆ। ਇਹ ਵਰਬ ਦੀ ਫਾਰਮ ਉੱਤੇ ਚੱਕ ਕੇ ਨਹੀਂ ਲਾਉਣੀ ਹੈਗੀ। ਜਾਂ ਫਿਰ ਕਈ ਕਹਿ ਰਹੇ tu mangia la mela, ਠੀਕ ਆ, ਇਹ ਵੀ ਗਲਤ ਹੋ ਜਾਣਾ ਆ। ਇਹ ਸਹੀ ਪ੍ਰੋਨਾਂਸੀਏਸ਼ਨ ਕੀ ਹੈ mangiare ਦੀ? Tu mangi। Io, ਜੇ ਮੈਂ ਆਪਣੀ ਗੱਲ ਕਰਾਂ io ਨਾਲ, ਤਾਂ ਮੈਂ ਇੱਥੇ ਲਾਣਾ io mangio, ਓ ਲਾ ਦੇਣੀ ਪਿੱਛੇ, io mangio। ਤੇਰੀ ਗੱਲ ਹੋ ਰਹੀ ਹੈ, tu mangi। Mangia ਕਿੱਥੇ ਲਾਉਣਾ? Lui, lei ਨਾਲ, ਮਤਲਬ ਹੀ, ਸ਼ੀ ਨਾਲ, ਮੁੰਡੇ ਤੇ ਕੁੜੀ ਦੀ, ਇੱਥੇ ਸਪੈਸੀਫਿਕ ਕਿਸੇ ਮੁੰਡੇ ਕੁੜੀ ਦੀ ਗੱਲ ਹੋ ਗਈ, ਉੱਥੇ ਆਪਾਂ ਲਾਣਾ mangia, ਠੀਕ ਆ। Io mangio la mela, tu mangi la mela, lui, lei mangia la mela, ਠੀਕ ਹੈ। ਤਿੰਨਾਂ ਦਾ ਵਰਬ ਦਾ ਮਤਲਬ ਹੁੰਦਾ ਖਾਣਾ, ਠੀਕ ਆ। ਹੁਣ ਅਗਲੀ ਸਾਡੀ ਵਰਬ ਹੈਗੀ parlare। Parlare ਹੁੰਦਾ ਬੋਲਣਾ, ਠੀਕ ਹੈ। ਹੁਣ ਇਹ ਸੈਂਟੈਂਸ ਆਪਾਂ ਕਿੱਦਾਂ ਗਲਤ ਬੋਲਦੇ ਤੇ ਇਹਦੀ ਸਹੀ ਪ੍ਰੋਨਾਂਸੀਏਸ਼ਨ ਕੀ ਆ, ਆਓ ਦੇਖਦੇ ਹਾਂ। Lui parla, parlare, parlano italiano molto bene। Lui parla italiano molto bene। ਜਿਹੜੀ ਮੇਨ ਵਰਬ ਦੀ ਫਾਰਮ ਹੈਗੀ, ਉਹ ਹੈਗੀ parlare। Parlare ਹੁੰਦਾ ਬੋਲਣਾ, ਠੀਕ ਹੈ। Lui, ਆਪਾਂ ਕਿਸੇ ਬੰਦੇ ਦੀ ਗੱਲ ਕਰ ਰਹੇ ਹਾਂ ਵੀ, parla ਹੁੰਦਾ ਵੀ ਉਹ ਬਹੁਤ ਸੋਹਣੀ ਬੋਲਦਾ। ਕੀ ਬੋਲਦਾ? ਇਟਾਲੀਅਨ। ਇਟਾਲੀਅਨ ਹੁੰਦਾ, italiano ਹੁੰਦਾ ਇਟਾਲੀਅਨ, molto ਹੁੰਦਾ ਬਹੁਤ ਜ਼ਿਆਦਾ, bene ਹੁੰਦਾ ਵਧੀਆ, ਵੀ ਉਹ ਇਟਾਲੀਅਨ ਬਹੁਤ ਵਧੀਆ ਬੋਲਦਾ ਹੈ। ਹੁਣ ਜੇ ਆਪਾਂ ਇੱਥੇ ਲਗਾਤਾ lui parlare italiano molto bene, ਗਲਤ ਹੋ ਜਾਣਾ ਆ, ਠੀਕ ਹੈ। ਮੈਂ ਫਿਰ ਇੱਕ ਵਾਰੀ ਰਿਪੀਟ ਕਰ ਦਵਾਂ, ਜਿਹੜੀ ਵਰਬ ਦੀ ਫਾਰਮ ਆ, ਉਹ ਉਹੀ ਚੱਕ ਕੇ ਨਹੀਂ ਲਾ ਦੇਣੀ, ਠੀਕ ਹੈ, ਸੈਂਟੈਂਸ ਦੇ ਵਿੱਚ ਉਹਨੂੰ ਤੁਸੀਂ ਚੇਂਜ ਕਰਨਾ, ਠੀਕ ਆ। Lui parla, lui ਦੇ ਨਾਲ ਕੀ ਲੱਗਣਾ? Parla। ਕਈ ਲਾ ਲੈਂਦੇ ਆ lui parlare italiano molto bene, ਗਲਤ।
Lui parlano molto italiano molto bene, ਇਹ ਵੀ ਗਲਤ। ਇਹਦੀ ਸਹੀ ਕੀ ਆ? Lui parla italiano molto bene। ਚੌਥਾ sentence ਹੈਗਾ ਹੈ, Noi viviamo, venire, vive in Italia। Noi viviamo in Italia ਮਤਲਬ ਅਸੀਂ ਇਟਲੀ ਦੇ ਵਿੱਚ ਰਹਿੰਦੇ ਹਾਂ। Noi ਅਸੀਂ, ਜਿੱਥੇ ਅਸੀਂ ਆ ਗਈ ਗੱਲ, ਫੋਰ ਐਗਜ਼ਾਮਪਲ ਮੈਂ ਆਪਣੀ ਗੱਲ ਕਰਦੀ, ਮੈਂ ਇਸ ਵਕਤ ਇਟਲੀ ਦੇ ਵਿੱਚ ਰਹਿੰਦੀ ਹਾਂ, ਮੈਂ ਆਪਣੇ ਆਪ ਨੂੰ ਵੀ ਇਹਦੇ ਵਿੱਚ ਇਨਕਲੂਡ ਕੀਤਾ ਆ। Noi ਅਸੀਂ, ਮੇਰੇ ਨਾਲ ਹੋਰ ਵੀ ਬਹੁਤ ਸਾਰੇ ਜਿਨ੍ਹਾਂ ਦੀ ਮੈਂ ਗੱਲ ਕਰ ਰਹੀ ਹਾਂ, ਠੀਕ ਆ। Noi vivere ਹੁੰਦਾ ਆ ਰਹਿਣਾ, ਠੀਕ ਆ। ਅਸੀਂ ਰਹਿੰਦੇ ਆ ਅਸੀਂ ਇਟਲੀ ਦੇ ਵਿੱਚ, ਇਨ ਇਟਾਲੀਆ, ਠੀਕ ਆ। ਕਈ ਬੋਲ ਦਿੰਦੇ ਆ ਗੱਲ, ਇਹਦੀ ਗਲਤ ਪ੍ਰੋਨਾਂਸੀਏਸ਼ਨ ਕਿਹੜੀ ਆ, sentence ਆਪਾਂ ਗਲਤ ਤਰੀਕੇ ਨਾਲ ਬਣਾਉਂਦੇ, ਪਹਿਲਾਂ ਆਪਾਂ ਉਹ ਦੇਖਦੇ ਆ। Noi vivere in Italia ਨਹੀਂ ਕਹਿਣਾ। Noi, ਕਈ ਬੋਲ ਦਿੰਦੇ ਆ noi vive in Italia, ਗਲਤ। ਇਹਦੀ ਸਹੀ ਕੀ ਆ? Noi viviamo, perché noi ਦੇ ਨਾਲ ਹਮੇਸ਼ਾ amo ਲੱਗਦਾ, ਠੀਕ ਆ, ਜਿੱਥੇ R ਵਾਲੀ ਫਾਰਮ ਹੋਵੇ। Noi viviamo in Italia। ਪੰਜਵਾਂ ਸਾਡਾ ਹੈਗਾ sentence, voi fate il lavoro oggi। ਜਿਹੜੀ ਮੇਨ ਵਰਬ ਦੀ ਫਾਰਮ ਹੈਗੀ ਆ fare, ਸੁਣੀ ਹੈ ਨਾ ਸਾਰਿਆਂ ਨੇ fare? Fare ਮਤਲਬ ਕਰਨਾ, ਠੀਕ ਆ। Voi ਤੁਸੀਂ, fate il lavoro oggi। ਉਹਨੇ ਤੁਹਾਡੀ ਗੱਲ ਕੀਤੀ, ਉਹਨੇ ਆਪਣੇ ਆਪ ਨੂੰ ਵਿੱਚ ਇਨਕਲੂਡ ਨਹੀਂ ਕੀਤਾ, ਉਹਨੇ voi ਦੀ ਗੱਲ ਕੀਤੀ ਆ, ਮਤਲਬ ਤੁਹਾਡੀ ਸਾਰਿਆਂ ਦੀ, ਬਹੁਤ ਜ਼ਿਆਦਾ ਲੋਕਾਂ ਦੀ ਗੱਲ ਕੀਤੀ ਆ। Voi fate il lavoro ਹੁੰਦਾ ਕੰਮ, oggi ਹੁੰਦਾ ਅੱਜ। ਕਈ ਗਲਤ ਕਿੱਦਾਂ ਬੋਲ ਦਿੰਦੇ ਆ sentence ਨੂੰ, voi fare il lavoro oggi, ਜਾਂ ਫਿਰ ਕਈ ਕਹਿੰਦੇ voi fa il lavoro oggi, ਗਲਤ ਹੋ ਜਾਂਦਾ sentence। ਛੇਵਾਂ ਸਾਡਾ sentence ਹੈਗਾ ਆ, ਇਹਦੀ ਵਰਬ, ਮੇਨ ਵਰਬ ਦੀ ਫਾਰਮ ਹੈਗੀ scrivere। Scrivere ਹੁੰਦਾ ਲਿਖਣਾ, ਠੀਕ ਆ। Loro scrivono ਜਾਂ ਫਿਰ scrivere ਜਾਂ ਫਿਰ scrivi, ਕੀ ਆਊਗਾ ਤਿੰਨਾਂ ਦੇ ਵਿੱਚੋਂ? Una lettera, ਮਤਲਬ ਉਹ lettera, letter ਹੁੰਦੀ ਆ, ਚਿੱਠੀ ਨੂੰ ਕਹਿੰਦੇ ਇੱਥੇ lettera, English ਆਪਾਂ ਕਹਿ ਦਿੰਦੇ ਲੈਟਰ। Una ਹੁੰਦਾ ਇੱਕ, ਵੀ ਉਹਨਾਂ ਨੇ ਇੱਕ ਲੈਟਰ ਵੀ ਲਿਖਿਆ ਆ, ਠੀਕ ਆ। Loro scrivono, scrivono ਹੁੰਦਾ ਆ, ਕਿਉਂਕਿ scrivono ਇੱਥੇ ਤਾਂ ਲਿਖਿਆ ਹੈ ਕਿਉਂਕਿ ਇੱਥੇ loro ਬਹੁਤ ਸਾਰੇ ਗਰੁੱਪ, ਸਮੂਹ ਦੀ ਗੱਲ ਹੋ ਰਹੀ ਹੈ, ਜਿਹਦੇ ਵਿੱਚ ਬਹੁਤ ਸਾਰੇ ਲੋਕ ਹੈ, 10, 20, 50, 100, ਅਣਗਿਣਤ, ਜਿੰਨੇ ਜਿੰਨੇ ਮਰਜ਼ੀ ਹੋ ਸਕਦੇ, ਅੱਠ ਵੀ ਹੋ ਸਕਦੇ, ਠੀਕ ਆ, ਪੰਜ ਵੀ ਹੋ ਸਕਦੇ ਆ, ਬਹੁਤਾਤ ਗਿਣਤੀ ਦੀ ਗੱਲ ਕਰ ਰਹੇ ਆਪਾਂ। Loro ਉੱਥੇ ਲਾਣਾ ਹੈ, ਠੀਕ ਆ। Loro ਦੇ ਨਾਲ scrivere ਨਹੀਂ ਲਾਉਣਾ, loro ਦੇ ਨਾਲ ਇਹਦੇ ਵਰਬ ਦੀ ਫਾਰਮ ਚੇਂਜ ਹੋ ਜਾਣੀ ਆ। ਕੀ ਲਾ ਦੇਣਾ? Loro scrivono una lettera। Loro scrive ਬੋਲ ਦੇਣਾ ਤਾਂ ਗਲਤ ਹੋ ਜਾਣਾ, loro scrivere ਬੋਲ ਦੂੰਗੇ ਤਾਂ ਵੀ ਗਲਤ ਹੋ ਜਾਊਗਾ। Loro scrivono una lettera। ਸੱਤਵਾਂ sentence ਹੈਗਾ ਆ, io non capisco la domanda। Capire ਦੇ ਮੇਨ ਵਰਬ ਦੀ ਫਾਰਮ ਆ। Capire ਹੁੰਦਾ ਵੀ ਸਮਝਣਾ, ਠੀਕ ਆ।
ਮੈਂ ਆਪਣੀ ਗੱਲ ਕਰ ਰਹੀ ਹਾਂ। Io non capisco। Io ਹੁੰਦਾ ਮੈਨੂੰ ਜਾਂ ਫਿਰ ਮੈਂ, non ਨਹੀਂ, capire ਹੁੰਦਾ ਸਮਝ ਆਈ। ਕਾਹਦੀ ਸਮਝ ਨਹੀਂ ਆਈ ਮੈਨੂੰ? La domanda ਦੀ। ਜੋ ਉਹਨੇ ਸਵਾਲ ਪੁੱਛਿਆ, ਮੈਨੂੰ ਕਹਿਣਾ ਮੈਨੂੰ ਤੇਰੀ ਸਵਾਲ ਦੀ ਸਮਝ ਨਹੀਂ ਆਈ ਹੈਗੀ, ਠੀਕ ਆ। ਹੁਣ ਜੇ ਤਾਂ ਮੈਂ ਇੱਥੇ ਆਪਣੀ ਗੱਲ ਕਰ ਰਹੀ ਹਾਂ, ਜੇ ਮੈਂ ਇੱਥੇ ਲਗਾਤਾ capire, ਸਿੱਧੀ ਵਰਬ ਦੀ ਫਾਰਮ ਲਗਾਤੀ, ਤਾਂ ਸੈਂਟੈਂਸ ਬਿਲਕੁਲ ਹੀ ਗਲਤ ਹੋ ਜਾਣਾ। ਮੈਂ ਤੁਹਾਨੂੰ ਬੋਲ ਕੇ ਦੱਸਦੀ ਹਾਂ, ਤੁਹਾਨੂੰ ਆਪੇ ਤੁਹਾਨੂੰ ਮਹਿਸੂਸ ਹੋਊਗਾ ਭਾਈ ਇਹ ਆ ਗਲਤ ਫਾਰਮ ਬੋਲੀ ਆ, ਆਹ ਇਹਦੀ ਸਹੀ ਫਾਰਮ ਆ। ਇੱਥੇ ਆ ਵਰਬ ਦੀ ਫਾਰਮ ਲੈਣੀ, ਇੱਥੇ ਆ ਵਰਬ ਦੀ ਫਾਰਮ ਲੈਣੀ, ਠੀਕ ਆ। ਮਤਲਬ ਸੇਮ ਹੀ ਆ, ਠੀਕ ਆ। ਪਰ ਤੁਹਾਨੂੰ ਪਤਾ ਹੋਣਾ ਚਾਹੀਦਾ io ਦੇ ਨਾਲ ਕੀ ਲੱਗਣਾ, lui ਦੇ ਨਾਲ ਕੀ ਲੱਗਣਾ, noi, voi, loro ਦੇ ਨਾਲ ਕੀ ਲੱਗਣਾ। ਹੁਣ ਆਪਾਂ ਗਲਤ ਸੈਂਟੈਂਸ ਦੇਖਦੇ ਹਾਂ। Io non capire la domanda। ਕੀ ਇਹ ਗੱਲ ਬਣੀ ਸੈਂਟੈਂਸ ਦੀ? ਨਹੀਂ ਬਣੀ ਨਾ। ਤੁਹਾਨੂੰ ਆਪ ਨੂੰ ਮਹਿਸੂਸ ਹੋਇਆ ਨਾ ਵੀ ਇਹ ਜਿਹੜਾ ਸੈਂਟੈਂਸ ਹੈ ਸਹੀ ਨਹੀਂ ਹੈਗਾ। ਇਹਦਾ ਸਹੀ ਸੈਂਟੈਂਸ ਕਿੱਦਾਂ ਬਣੂਗਾ? Io non capisco la domanda। ਅਗਲਾ ਸਾਡਾ ਸੈਂਟੈਂਸ ਹੈਗਾ ਆ, tu bevi acqua ogni giorni। ਮਤਲਬ tu bevi acqua ogni giorni, ਮਤਲਬ ਤੂੰ ਸਾਹਮਣੇ ਵਾਲੇ ਨੂੰ ਆਪਾਂ ਕਹਿ ਰਹੇ ਹਾਂ ਵੀ ਤੂੰ bere, bere ਇਹਦੀ ਮੇਨ ਵਰਬ ਦੀ ਫਾਰਮ ਹੈ, bere ਹੁੰਦਾ ਆ ਪੀਣਾ, ਠੀਕ ਆ। ਵੀ ਤੂੰ bevi, bevi acqua ਹੁੰਦਾ ਆ ਪਾਣੀ, ogni ਹੁੰਦਾ ਹਰੇਕ, giorni ਹੁੰਦਾ ਦਿਨ, ਵੀ ਤੈਨੂੰ ਹਰੇਕ ਦਿਨ ਤੈਨੂੰ ਪਾਣੀ ਪੀਣਾ ਚਾਹੀਦਾ ਹੈ। Tu bevi change ਹੋ ਗਈ ਵਰਬ ਦੀ ਫਾਰਮ, bere ਪੀਣਾ, ਜਿੱਥੇ bere ਨਹੀਂ ਲਾਉਣਾ, ਜਦੋਂ ਤੂੰ ਦੀ ਗੱਲ ਹੋ ਗਈ ਉੱਥੇ ਲਾਉਣਾ bevi, tu bevi, ਠੀਕ ਆ। ਜੇ ਮੈਂ ਇੱਥੇ ਆਪ ਦੀ ਗੱਲ ਕਰ ਰਹੀ ਹਾਂ, ਮੈਂ ਇਹ ਵਰਬ ਦੀ ਫਾਰਮ ਚੇਂਜ ਕਰ ਦੂੰਗੀ, io bevo, tu bevi, ਠੀਕ ਆ। Tu bevi acqua ogni giorno। ਹੁਣ ਕਈ ਇੱਥੇ ਇੱਕ ਹੋਰ ਗਲਤੀ ਕਰ ਦਿੰਦੇ, ogni giorni, ਠੀਕ ਆ। ਇੱਥੇ ਇੱਕ ਦਿਨ ਦੀ ਗੱਲ ਕਰ ਰਹੀ ਹਾਂ ਵੀ ਤੈਨੂੰ ਹਰੇਕ ਦਿਨ ਤੈਨੂੰ ਪਾਣੀ ਪੀਣਾ ਚਾਹੀਦਾ। Giorni ਹੁੰਦੇ ਜ਼ਿਆਦਾ ਦਿਨ, ਠੀਕ ਆ। ਨਾਰਮਲ ਸਾਡਾ ਸੈਂਟੈਂਸ ਹੈਗਾ ਆ, noi andiamo al mercato, ਮਤਲਬ ਅਸੀਂ mercato ਜਾਂ ਸੁਪਰਮਾਰਕੀਟ ਅਸੀਂ ਚੱਲੇ ਆ, ਠੀਕ ਆ, ਜਾਂ ਜਾਣਾ ਹੈ ਅਸੀਂ, ਠੀਕ ਆ। Andare, andare ਹੁੰਦਾ ਹੈ ਜਾਣਾ, ਮੇਨ ਵਰਬ ਦੀ ਫਾਰਮ ਆ। ਸੇਮ ਇਸੇ ਤਰੀਕੇ ਦੇ ਨਾਲ ਇੱਥੇ ਵੀ andare ਸੀ, ਇੱਥੇ ਸਕੂਲ ਚੱਲੇ ਸੀਗੇ, ਮੈਂ ਇਕੱਲੀ ਚੱਲੀ ਸੀ। ਇੱਥੇ ਹੈਗੀ ਵੀ ਅਸੀਂ ਜ਼ਿਆਦਾ ਜਣੇ ਦੀ ਗੱਲ ਹੋ ਗਈ, ਉਹਦੇ ਵਿੱਚ ਮੈਂ ਵੀ ਆਪਣੇ ਆਪ ਨੂੰ ਇਨਕਲੂਡ ਕੀਤਾ ਆ, ਮਤਲਬ andare same ਹੀ ਆ। Noi andiamo ਇੱਥੇ ਤਾਂ ਲੱਗ ਗਿਆ ਕਿਉਂਕਿ ਇੱਥੇ ਅਸੀਂ ਆਪਣੀ ਗੱਲ ਕਰ ਰਹੇ ਹਾਂ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਜੇ ਮੈਂ ਇੱਥੇ ਆਪਣੀ ਗੱਲ ਕਰ ਰਹੀ ਹੁੰਦੀ ਇਕੱਲੀ ਸਿੰਗਲ, ਤਾਂ ਮੈਂ ਇੱਥੇ ਲਾਣਾ ਸੀ io vado, ਇੱਥੇ io vado al mercato, ਠੀਕ ਆ। ਜੇ ਮੈਂ ਕਹਿਣਾ ਸੀ ਵੀ ਤੂੰ vai, ਤੂੰ ਇਕੱਲਾ ਜਾ, tu vai al mercato। ਹੁਣ ਮੈਂ ਇੱਥੇ ਅਸੀਂ ਦੀ ਗੱਲ ਕਰ ਰਹੀ ਹਾਂ, noi ਅਸੀਂ, ਤਾਂ ਕਰਕੇ ਇੱਥੇ andare farm ਬਦਲ ਗਈ ਆ। ਕਾਹ ਚ ਬਦਲ ਗਈ? Andiamo ਚ। Noi andiamo al mercato।
ਅਗਲਾ 10ਵਾਂ ਸਾਡਾ ਸੈਂਟੈਂਸ ਹੈਗਾ ਆ। ਵੀਡੀਓ ਲਾਈਕ ਕਰ ਦਿਓ ਪਲੀਜ਼, ਸਬਸਕ੍ਰਾਈਬ ਜ਼ਰੂਰ ਕਰ ਦਿਓ, ਠੀਕ ਆ? ਕਿਉਂਕਿ ਅੱਜ ਦੀ ਵੀਡੀਓ ਬਹੁਤ ਇੰਪੋਰਟੈਂਟ ਹੈ, ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਠੀਕ ਆ? ਤੇ ਤੁਸੀਂ ਲਾਈਕ ਨਹੀਂ ਕਰਦੇ ਹੈਗੇ ਤੇ ਵੀਡੀਓ ਦੇਖਦੇ ਹੈਗੇ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਕੱਲ ਦੀ ਵੀਡੀਓ ਤੇ ਵਿਊ ਬਹੁਤ ਘੱਟ ਆਏ ਆ ਤੇ ਉਹਨੂੰ ਵੀ ਜਾ ਕੇ ਪਲੀਜ਼ ਜ਼ਰੂਰ ਦੇਖਿਓ। Loro giocano a calcio। Giocare ਹੈਗੀ ਮੇਨ ਵਰਬ ਦੀ ਫਾਰਮ। Giocare ਹੁੰਦਾ ਆ ਖੇਡਣਾ, ਠੀਕ ਆ? Loro ਹੁੰਦਾ ਉਹ ਸਾਰੇ। ਕੀ ਖੇਡਦੇ ਆ ਉਹ? Calcio। Calcio ਹੁੰਦਾ ਆ ਫੁੱਟਬਾਲ, ਠੀਕ ਆ? Giocare ਹੈਗੀ ਮੇਨ ਵਰਬ ਦੀ ਫਾਰਮ। ਆਪਾਂ ਕਿੱਦਾਂ ਇਹਨੂੰ ਗਲਤ ਬੋਲਦੇ ਆ ਸੈਂਟੈਂਸ ਨੂੰ, ਆਓ ਪਹਿਲਾਂ ਉਹ ਦੇਖਦੇ ਆ। Loro ਆ ਤਾਂ ਹੈਗੀ ਸਹੀ ਦੀ ਸੈਂਟੈਂਸ ਫਿਲਿੰਗ ਦਾ ਬਲੈਂਕਸ, ਠੀਕ ਆ? Loro giocare a calcio, ਇਹ ਹੋ ਗਿਆ ਗਲਤ। ਜੇ ਆਪਾਂ ਇਹ ਵੀ ਕਹਿੰਦੇ ਆ loro gioca a calcio, ਇਹ ਵੀ ਗਲਤ, ਕਿਉਂਕਿ ਆਪਾਂ loro ਦੀ ਗੱਲ ਕਰ ਰਹੇ ਆ, ਠੀਕ ਆ? ਮੈਂ ਆਪਣੀ ਗੱਲ ਨਹੀਂ ਕਰ ਰਹੀ, ਮੈਂ ਤੁਹਾਡੀ ਗੱਲ ਨਹੀਂ ਕਰ ਰਹੀ, ਜਾਂ ਮੈਂ ਅਸੀਂ ਦੀ ਗੱਲ ਨਹੀਂ ਕਰ ਰਹੀ, ਜਾਂ ਮੈਂ ਤੁਸੀਂ ਦੀ ਗੱਲ ਨਹੀਂ ਕਰ ਰਹੀ। ਮੈਂ ਕਿਹਦੀ ਗੱਲ ਕਰ ਰਹੀ ਹਾਂ? ਮੈਂ ਉਹਨਾਂ ਦੀ ਗੱਲ ਕਰ ਰਹੀ ਹਾਂ, ਠੀਕ ਆ? ਕਿੱਦਾਂ ਸੈਂਟੈਂਸ ਬਣੂਗਾ giocare ਵਾਲਾ? Loro giocano a calcio, ਠੀਕ ਆ? 11ਵਾਂ ਸਾਡਾ ਸੈਂਟੈਂਸ ਹੈਗਾ ਆ dormire, main verb ਦੀ ਫਾਰਮ ਹੈ। Dormire ਹੁੰਦਾ ਹੈ ਸੋਣਾ, ਠੀਕ ਆ? Io, ਮੈਂ ਆਪਣੀ ਗੱਲ ਕਰ ਰਹੀ ਹਾਂ ਸੈਂਟੈਂਸ ਦੇ ਵਿੱਚ, ਜਾਂ ਤੁਸੀਂ ਕਹਿ ਲਓ ਤੁਸੀਂ ਆਪਣੀ ਗੱਲ ਕਰ ਰਹੇ ਹੋ, ਠੀਕ ਆ? Io dormire presto ਹੁੰਦਾ ਹੈ ਛੇਤੀ, la sera ਹੁੰਦਾ ਸ਼ਾਮ ਨੂੰ, ਠੀਕ ਆ? ਮੈਂ ਸ਼ਾਮ ਨੂੰ ਛੇਤੀ ਸੋ ਜਾਂਦੀ ਹਾਂ, ਠੀਕ ਆ? ਹੁਣ io dormo, dormire ਲਾਉਂਗੀ ਤਾਂ ਮੈਂ ਉਹ ਗਲਤ ਵਰਬ ਦੀ ਫਾਰਮ ਹੋ ਜਾਣੀ। Dormire ਨੂੰ ਚੇਂਜ ਕਰ ਦੇਣਾ dormo ਦੇ ਵਿੱਚ, ਕਿਉਂਕਿ ਮੈਂ ਇੱਥੇ ਆਪਣੀ ਗੱਲ ਕਰ ਰਹੀ ਹਾਂ। ਮੈਂ ਸ਼ਾਮ ਨੂੰ ਛੇਤੀ ਸੋਣਾ ਆ, ਠੀਕ ਆ? Io dormo presto la sera। 12ਵਾਂ ਸਾਡਾ ਸੈਂਟੈਂਸ ਹੈਗਾ ਆ aprire, main verb ਦੀ ਫਾਰਮ ਆ। Aprire ਹੁੰਦਾ ਹੈ ਖੋਲਣਾ। ਤੁਸੀਂ ਗੇਟ ਖੋਲਣ ਦੀ ਗੱਲ ਕਰ ਰਹੇ ਆ, ਬੋਤਲ ਦਾ ਢੱਕਣ ਖੋਲਣ ਦੀ ਗੱਲ ਕਰ ਰਹੇ, ਕਿਸੇ ਵੀ ਚੀਜ਼ ਖੋਲਣ ਦੀ ਗੱਲ ਕਰ ਰਹੇ ਆ, ਮਤਲਬ aprire, ਠੀਕ ਆ? ਹੁਣ ਆਪਾਂ ਇਹ ਸੈਂਟੈਂਸ ਕਿੱਦਾਂ ਬਣਾਉਣਾ? Tu apri la finestra। Finestra ਹੁੰਦਾ ਆ ਖਿੜਕੀ, ਬਾਰੀ, ਵਿੰਡੋ ਜਿਹਨੂੰ ਆਪਾਂ ਕਹਿੰਦੇ ਨੇ ਵੀ ਤੂੰ ਖਿੜਕੀ ਖੋਲ ਦੇ, ਠੀਕ ਆ? Tu apri la finestra। ਕਈ ਇਹਨੂੰ ਬੋਲ ਦਿੰਦੇ ਗਲਤ ਪ੍ਰੋਨਾਂਸ ਕਰਦੇ ਆ, ਕੀ ਕਹਿੰਦੇ ਆ? Tu aprire la finestra, ਜਾਂ ਫਿਰ ਬੋਲ ਦਿੰਦੇ ਆ tu apri la finestra। ਇਹ ਗਲਤ ਹੋ ਜਾਂਦਾ ਹੈ, ਠੀਕ ਆ? ਹੁਣ ਆਪਾਂ ਇੱਕ ਵਾਰੀ ਫਿਰ ਸਾਰਾ ਰਿਪੀਟ ਕਰਦੇ ਆ ਤਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਚੇਤੇ ਹੋ ਜਾਵੇ। ਪਲੀਜ਼ ਲਾਈਕ ਜ਼ਰੂਰ ਕਰ ਦਿਓ ਵੀਡੀਓ ਨੂੰ, ਸਬਸਕ੍ਰਾਈਬ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰਿਆ ਕਰੋ, ਠੀਕ ਆ? WhatsApp ਤੇ ਸਟੇਟਸ ਲਾ ਲਿਆ ਕਰੋ, ਲਿੰਕ ਭੇਜ ਦਿਆ ਕਰੋ, ਠੀਕ ਆ? ਆਜੋ ਆਪਾਂ ਇੱਕ ਵਾਰ ਫੇਰ ਸਾਰਾ ਰਿਪੀਟ ਕਰਦੇ ਹਾਂ। ਸਹੀ ਵਰਬਾਂ ਆਪਾਂ ਰਿਪੀਟ ਕਰਾਂਗੇ, ਸਾਰੀਆਂ ਨਹੀਂ ਰਿਪੀਟ ਕਰਾਂਗੇ, ਠੀਕ ਆ? Io vado a scuola, tu mangi la mela, lui parla italiano molto bene, noi viviamo in Italia, Voi fate il lavoro oggi? Loro scrivono una lettera. Io non capisco la domanda. Tu bevi acqua ogni giorno? Noi andiamo al mercato. Loro giocano a calcio. Io dormo presto la sera. Tu apri la finestra. ਅੱਜ ਦੀ ਵੀਡੀਓ ਇੰਨੀ ਸੀਗੀ। ਮੈਂ ਉਮੀਦ ਕਰਦੀ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਵੀਡੀਓ ਪਸੰਦ ਆਈ ਹੈ ਤਾਂ ਸ਼ੇਅਰ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਜਿਨ੍ਹਾਂ ਨੇ ਵੀ ਕਮੈਂਟ ਕੀਤੇ ਸੀ ਸਾਨੂੰ ਇਸ ਟੌਪਿਕ ਤੇ ਵੀਡੀਓ ਬਣਾ ਕੇ ਦਿਓ, ਸੋ ਉਹਨਾਂ ਤੇ ਉਸ ਟੌਪਿਕ ਤੇ ਵੀਡੀਓ ਬਹੁਤ ਜਲਦੀ ਆਊਗੀ, ਠੀਕ ਆ? ਸੋ ਵੀਡੀਓ ਨਾਲ ਬਣੇ ਰਹੋ ਤੇ ਸਭ ਚਾਹੇ ਸਾਡੇ ਚੈਨਲ ਨਾਲ ਜੁੜ ਜਾਓ, ਸਾਨੂੰ ਸੋਸ਼ਲ ਮੀਡੀਆ ਸਾਰੇ ਪਲੇਟਫਾਰਮ ਤੇ ਫੋਲੋ ਕਰ ਲਓ, ਸਾਡੇ ਦੂਸਰੇ ਚੈਨਲ European punjabi 365 ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਸਤਿ ਸ੍ਰੀ ਅਕਾਲ ਜੀ ਤੁਹਾਡਾ ਮੇਰੀ ਵੀਡੀਓ ਦੇਖਣ ਲਈ। ਮਿਲਦੇ ਆਪਾਂ ਕਿਸੇ ਅਗਲੀ ਵੀਡੀਓ ਦੇ ਵਿੱਚ।